ਲੰਬੇ ਸਮੇਂ ਤੋਂ ਬਾਅਦ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਨੌਰ ਤੋਂ ਵਿੱਚ 6 ਪੰਚਾਇਤੀ ਚੋਣਾਂ ਨੂੰ ਲੈ ਕੇ ਵਕਫਾਟ ਪਾਰਟੀ ਦੇ ਉਮੀਦਵਾਰਾਂ ਦੇ ਵੱਲੋਂ ਅਮਨ ਆਮਾਨ ਦੇ ਨਾਲ ਆਪਣੇ ਕਾਗਜ਼ ਦਾਖਲ ਕੀਤੇ ਗਏ ਨੇ ਮੌਕੇ ਕਾਂਗਰਸ ਆਗੂ ਨੇ ਕਿਹਾ ਕਿ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਸ਼ਾਂਤੀਪੂਰਨ ਚੋਣ ਪ੍ਰਕਿਰਿਆ ਬਹੁਤ ਜ਼ਰੂਰੀ ਹੈ ਤੇ ਕਾਂਗਰਸ ਪਾਰਟੀ ਲੋਕਾਂ ਦੇ ਮੁੱਦਿਆਂ ਦੇ ਨਾਲ ਚੋਣ میدان ਦੇ ਵਿੱਚ ਉਤਰੀ ਹੈ ਮੇਰਾ ਬਸ਼ੀਖਮ ਜਲਦਰਾ ਪੰਚਾਇਤ ਦਾ ਮੈਨ ਵੀ ਕਿਹਾ ਪ੍ਰਸ਼ਾਸਨ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਿਹਾ ਹੈ ਪ੍ਰਸ਼ਾਸਨ ਦਾ ਸਿਸਟਮ ਇੱਥੇ ਬਹੁਤ ਵਧੀਆ ਚੱਲ ਰਿਹਾ ਹੈ ਪਰ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਅੱਜ ਤੋਂ 12 ਸਾਲ ਪਹਿਲਾਂ ਵੀ ਇਲੈਕਸ਼ਨ ਹੋਈ ਸੀਗੀ ਉਦੋਂ ਵੀ 8 ਜਣੇ ਖਰੋਤੇ ਸੀਗੇ ਸਰਪੰਚ ਖਰੋਤੇ ਸੀ ਜਾਲਦਾਰਾ ਪੰਚਾਇਤ ਚੋਂ ਇੱਕ ਦੇ ਕਾਗਜ਼ ਇਹਨਾਂ ਨੇ ਪਾਸ ਕੀਤੇ ਸੱਤਾ ਦੇ ਰੱਦ ਕਰ ਦਿੱਤੇ ਗਏ ਸੀਗੇ ਉਹ ਫਿਰ ਮਹਿਮਾਨਯੋਗ ਹਾਈ ਕੋਰਟ ਹਰਿਆਣਾ ਹਰੀਟੇਟ ਕੀਤੀ ਸੀ ਉਹ ਇਲੈਕਸ਼ਨ ਹੀ ਕੈਨਸਲ ਹੋ ਗਈ 12 ਸਾਲ ਪਹਿਲਾਂ ਜਿਹੜੀ ਹੋਈ ਸੀਗੀ ਤੇ ਦੁਬਾਰਾ ਸਾਰੀ ਇਹਨਾਂ ਸਾਰੀ ਪਾਰਟੀਆਂ ਨੇ ਆਪਣੇ ਕਾਗਜ਼ ਹੁਣ ਨਾਂਜਦ ਕੀਤੇ ਨੇ ਮੈਂ ਚਾਹੁੰਦਾ ਹਾਂ ਕਿ ਸਾਰਿਆਂ ਦੇ ਕੀਤੇ ਸਾਰੇ ਇਲੈਕਸ਼ਨ ਲੜਨ ਦਾ ਸਾਰਿਆਂ ਨੂੰ ਹੱਕ ਆ ਸਾਰੇ ਮੈਂ ਕਾਂਗਰਸ ਪਾਰਟੀ ਵੱਲੋਂ ਆਪਣੇ ਪੇਪਰ ਹਾਜ਼ਰ ਕੀਤੇ ਨੇ ਔਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਇੰਨਾ ਫੋਨ ਮਾਰਿਆ ਵੀਡੀਓ ਸਾਹਿਬ ਨੂੰ ਤਿੰਨ ਚਾਰ ਦਿਨ ਹੋ ਗਏ ਵੀਡੀਓ ਸਾਹਿਬ ਚੰਡੀਗੜ੍ਹ ਨਹੀਂ ਵੀਡੀਓ ਸਾਹਿਬ ਦਫ਼ਤਰ ਕੋਈ ਨਹੀਂ ਹੈਗਾ ਸੈਕਟਰੀ ਸਾਹਿਬ ਤੇ ਸੈਕਟਰੀ ਸਾਹਿਬ ਦਫ਼ਤਰ ਨਹੀਂ ਬਿਠੇ ਹੋਏ ਸੈਕਟਰੀ ਸਾਹਿਬ ਦਾ ਸੁਚਬੰਦ ਹੈ ਔਰ ਚੁੱਲਾ ਟੈਕਸ ਜਿਹੜਾ ਵਾ ਸਿਰਫ ਇਹਨਾਂ ਨੂੰ ਆਪਣੀ ਪਾਰਟੀ ਨੂੰ ਦਿੱਤਾ ਗਿਆ ਬਾਕੀ ਨੂੰ ਚੁੱਲਾ ਟੈਕਸ ਨਹੀਂ ਦਿੱਤਾ ਗਿਆ ਔਰ ਉਹਦੇ ਅਵੇਜ ਦੇ ਵਿੱਚ ਸਾਰੇ ਲੋਕਾਂ ਨੇ ਉੱਥੇ ਐਫੀਡਵਿਟ ਲਾਇਆ ਕੋਈ 50 50 ਦੇ ਨਾਲ ਐਫੀਡਵਿਟ ਲਾਇਆ ਹੋਆ ਕੋਈ 100 ਦਾ ਐਫੀਡਵਿਟ ਲਾਇਆ ਹੋਆ ਉਸ ਤੋਂ ਇਲਾਵਾ ਫਿਰ ਲੋਕਾਂ ਨੇ ਬੈਂਕ ਡਰਾਫਟ ਲਾਏ ਕੋਈ 7 ਰੁਪਏ 10 ਰੁਪਏ ਜਿਨ ਕਾ ਆ ਦੂਜੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਇਹਨਾਂ 7 ਰੁਪਏ 10 ਰੁਪਏ ਬਕਾਇਆ ਕਰਕੇ ਸਾਰੀ ਰੱਦ ਕਰ ਦਿੱਤੇ ਗਈ ਸੀਗੇ ਲੋਕਾਂ ਨੇ 7 ਰੁਪਏ ਦੇ ਹਿਸਾਬ ਨਾਲ ਜਿਹੜੇ 100 200 ਰੁਪਏ ਜੋ ਇਹਨਾਂ ਨੇ ਬੈਂਕ ਡਰਾਫਟ ਵਿਕਰੀਆ ਲਾਏ ਹੋਏ ਇਹ ਨਹੀਂ ਉੱਥੇ ਔਰ ਮੈਂ ਬੇਨਤੀ ਕਰਨਾ ਚਾਹੁੰਦਾ ਮੈਂ ਮੇਰੀ ਬੇਨਤੀ ਹੈ ਕੋਈ ਅਗਰ ਸਾਰੇ ਨੂੰ ਇਲੈਕ ਕਿਹਦੇ ਕਾਗਜ ਰੱਦ ਨਾ ਕੀਤੇ ਜਾਣ ਐਵੇਂ ਪਾਰਟੀ ਬਜੀ ਜੇ ਤੁਸੀਂ ਰੱਦ ਕਰਨੇ ਤਾਂ ਫਿਰ ਇਲੈਕਸ਼ਨ ਦਾ ਡਰਾਮਾ ਹੀ ਨਾ ਕਰਿਆ ਕਰੋ ਇਲੈਕਸ਼ਨ ਕਰਾਇਆ ਹੀ ਨਾ ਕਰੋ ਅਸਮਤੀ ਦੀ ਤੁਸੀਂ ਇਲੈਕਸ਼ਨਾਂ ਕਰਾਈਆਂ ਨੇ ਕਾਦੀ ਇਲੈਕਸ਼ਨਾਂ ਕਰਾਈਆਂ ਬਿਲਕੁਲ ਹੀ ਸਾਫ਼ ਕਰ ਤਾਂ ਕਿ ਇਹਦੇ ਕਾਗਜ ਰਹਿਣ ਹੀ ਨਹੀਂ ਦਿੱਤੇ ਉਹਦੇ ਨਾਲ ਇਲੈਕਸ਼ਨ ਕਦੀ ਮੈਂ ਕਹਿੰਦਾ ਫਿਰ ਇਸ ਤਰ੍ਹਾਂ ਦਾ ਰੂਲ ਹੀ ਬਣਾ ਲਓ ਜਿਸ ਤਰ੍ਹਾਂ ਦਾ ਆਪ ਸਰਕਾਰ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਦੀ ਸਰਕਾਰ ਹੈਗੀ ਹੈ ਉਹ ਹੀ ਕਰਿਆ ਕਰੇ ਆਣ ਕੇ ਪੇਪਰ ਪੰਚੀ ਪਾਵਰ ਦੋ ਦੂਜਿਆਂ ਨੂੰ ਕਿਉਂ ਨਾ ਹਰ ਕਾਹਤਾ ਹਰ ਗੱਲ ਕਹਿ ਰਿਹਾ ਵੀ ਹਰ ਨੂੰ ਇਲੈਕਸ਼ਨ ਦਾ ਹੱਕ ਆ ਹਾਂਜੀ ਪੜਹਾਕਾ ਵੇਖੋ ਜੀ ਇਹ ਤੁਸੀਂ ਉਹ ਤੇ ਉਦੋਂ ਵੀ ਕਹਿ ਰਹੇ ਸੀ ਜਦੋਂ ਤੁਸੀਂ ਆ ਜਿਹੜੀ ਸੰਮਤੀ ਦੇ ਇਲੈਕਸ਼ਨ ਲੜੇ ਸੀ ਉਦੋਂ ਤੇ ਵਿਧਾਇਕ ਨੇ ਉਦੋਂ ਵੀ ਕਿਹਾ ਸੀ ਸਾਰਿਆਂ ਨੂੰ ਹੱਕ ਆ ਤੇ ਉਦੋਂ ਫਿਰ ਸਿਰਫ ਆਪ ਪਾਰਟੀ ਦੇ ਰਹਿ ਕੇ ਇੱਕ ਵੀ ਕਾਂਗਰਸੀ ਤਾਂ ਨਹੀਂ ਗਿਆ ਸਿਰਫ ਇਕੱਲੇ ਆਪ ਪਾਰਟੀ ਦੇ ਰਹਿ ਕੇ ਬਾਕੀ ਦਾ ਸਾਰੇ ਰੱਦ ਕਰ ਦਿੱਤੇਗੇ ਹੋਰ ਤਾਂ ਕੋਈ ਵੀ ਰੱਦ ਕਰ ਦੇਣੇ ਕਾਗਜ਼ ਤੇ ਫਿਰ ਕੀ ਤੁਹਾਡਾ ਹੋਏਗਾ ਅਗਲਾ ਪਿਛਲੀ ਵਾਰੀ ਵੀ ਹਾਈ ਕੋਰਟ ਗਏ ਤੇ ਇਲੈਕਸ਼ਨ ਕੈਨਸਲ ਕਰਾਈ ਸੀਗੀ ਅਸੀਂ ਤੇ ਇਹਨਾਂ ਦੀ ਟੀਕ ਹੀ ਆ ਦਸਤੀਕ ਨੂੰ ਇੱਥੇ ਬਾਹਰ ਲਿਸਟਾਂ ਲਾ ਲਓ ਹਾਈ ਕੋਰਟ ਦਾ ਰੋਕਾ ਹੈ ਪਹਿਲਾਂ ਹੀ ਵਕੀਲ ਅਸੀਂ ਪਹਿਲਾਂ ਹੀ ਹਾਈ ਕੋਰਟ ਦੇ ਐਕਟਿਵ ਕੀਤੇ ਹੋ ਤੋ ਕੋਈ ਗੱਲ ਨਹੀਂ ਫਿਰ ਲੱਤ ਮਾਰ ਕੇ ਫਿਰ ਗੱਲ ਆ ਗਿਆ ਇਲੈਕਸ਼ਨ 12 ਸਾਲ ਬਾਅਦ ਇਲੈਕਸ਼ਨ ਹੋਈ ਹੈ ਪਹਿਲਾਂ ਵੀ 8 ਸਰਪੰਚ ਖਲੋਤੇ ਸੀਗੇ ਸੱਤਾ ਦੇ ਕੰਮ ਕਾਗਜ਼ ਰੱਦ-ਰੱਦ ਕੀਤੇ ਗਏ ਸੀਗੇ ਕੱਲੇ ਨੂੰ ਨਾਮਿਨੇਟ ਕੀਤਾ ਸੀ ਆਪਣੀ ਪਾਰਟੀ ਵੱਲੋਂ ਉਹਦੇ ਵਿੱਚ ਅਸੀਂ ਹਾਈ ਕੋਰਟ ਜਾ ਕੇ ਰਿੱਟ ਪਾ ਕੇ ਇਲੈਕਸ਼ਨ ਹੀ ਕੈਂਸਲ ਕਰਾਈ ਸੀਗੀ ਹੁਣ ਮੈਂ ਕੈਨਾ ਮੈਂ ਹੱਥ ਸਾਡੀ ਹੱਥ ਜੋੜ ਕੇ ਬੇਨਤੀ ਹੈ ਭਾਵੇਂ ਅਕਾਲੀ ਦਲ ਕੋਈ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਸਾਰਿਆਂ ਨੂੰ ਪੀਸਫੁਲ ਇਲੈਕਸ਼ਨ ਕਰਨ ਦਿੱਤਾ ਜਾਏ ਜਿਹਦਾ ਹੈਗਾ ਵਾ ਜਿਹਦਾ ਹੱਕ ਮੰਨਦਾ ਉਹ ਆਪਣਾ ਜਿਹਦੇ ਲੋਕ ਚਾਹੁੰਦੇ ਨੇ ਉਹੋ ਹੀ ਅੱਗੇ ਆਏ ਤੇ ਉਹੋ ਹੀ ਕੰਮ ਕਰੇ ਕਲਾਨੌਰ ਐਕਚੁਅਲ ਦੇ ਵਿੱਚ ਪੰਚਾਇਤ ਬਹੁਤ ਵੱਡੀ ਆ 17 1800 ਕਿਲਾ ਪੈਲੀ ਆ 12 ਸਾਲ ਇਲੈਕਸ਼ਨ ਹੀ ਆ ਜਿਹੜਾ ਲੁੱਟ ਕੇ ਖਾ ਗਿਆ ਮੈਂ ਫੇਰ ਬੇਨਤੀ ਕਰਨਾ ਬਹੁਤ ਮਾੜਾ ਹਾਲਾ ਕਲਾਨੌਰ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪੰਚਾਇਤ ਕਲਾਨੌਰ ਦੀ ਹੈ ਜੀ ਜੋ ਪਿਛਲੇ ਕਰੀਬ 12.5 ਸਾਲ ਤੋਂ ਕਲਾਨੌਰ ਦੀਆਂ ਛੇ ਪੰਚਾਇਤਾਂ ਜੋ ਇਸ ਵੱਡੇ ਨਗਰ ਦੀਆਂ ਇਲੈਕਸ਼ਨ ਤੋਂ ਰੰ ਵਲੰਗੀਆਂ ਸੀ ਕਿ ਲੋਕਤੰਤਰ ਦਾ ਇੱਥੇ ਪਿਛਲੇ 12 ਸਾਲ ਤੋਂ ਕੋਈ ਇਲੈਕਸ਼ਨ ਨਹੀਂ ਸੀ ਹੋਈ ਪੰਚਾਇਤ ਦੀ ਅੱਜ ਇਹ 6 ਪੰਚਾਇਤਾਂ ਦੇ ਵਿੱਚ ਅਖੀਰਲਾ ਦੇਣਾ ਕਾਗਜ ਭਰਨ ਦਾ ਸਰਕਾਰ ਨੇ ਇਥੋਂ ਦੇ ਬਲਾਕ ਨੇ ਲੋਕਾਂ ਨੂੰ ਬਹੁਤ ਖਰਾਬ ਕੀਤਾ ਹੈ ਕੋਈ ਚੁੱਲਾ ਟੈਕਸ ਨਹੀਂ ਦਿੱਤਾ ਲੇਕਿਨ ਫਿਰ ਵੀ ਸਾਡੇ ਸਾਰੇ ਹੀ ਪਾਰਟੀ ਦੇ ਵਰਕਰ ਸਹਿਬਾਨ ਨੇ ਆਪਣੇ ਕਾਗਜ਼ਾਂ ਦੇ ਨਾਲ ਐਫੀਡਵਿਟ ਲਗਾ ਕੇ ਅੱਜ ਕਾਗਜ ਜਮਾ ਕੋ ਆਏ ਆ ਸਰਕਾਰ ਨੂੰ ਆਰਓ ਸਹਿਬਾਨ ਨੂੰ ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਇਹੇ ਕਾਈਂਡਲੀ ਇਹ ਕਾਗਜ਼ਾ ਨੂੰ ਬਹਾਲ ਕਰਕੇ ਇਲੈਕਸ਼ਨ ਕਰਵਾਈ ਜਾਏ ਤਾਂ ਕਿ ਲੋਕਾਂ ਦਾ ਫਤਵਾ ਜਿਸ ਪਾਰਟੀ ਨੂੰ ਮਿਲੇਗਾ ਉਹ ਪਾਰਟੀ ਇਸ ਨਗਰ ਦਾ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਵਿਕਾਸ ਰੁਕਿਆ ਹੋਇਆ ਹੈ ਉਹਨੂੰ ਪੂਰਾ ਕਰ ਸਕੋ ਜੀ ਪਹਿਲਾਂ ਸੰਪਤੀ ਦੀਆਂ ਇਲੈਕਸ਼ਨਾਂ ਇਹਨਾਂ ਨੇ ਕਾਇਰ ਰੱਖ ਦਿੱਤੀ ਐ ਇਸ ਵਾਰ ਵੀ ਤਾਂ ਲੱਗਦਾ ਪਿਆਰ ਕੰ ਕਰਦੇ ਬਿਲਕੁਲ ਜੀ ਜਿੱਦਾਂ ਦੇ ਇਹਨਾਂ ਨੇ ਕੈਂਡੀਡੇਟਾਂ ਨੂੰ ਹਾਰ ਪਾਏ ਆ ਉਹ ਇਲੈਕਸ਼ਨਾਂ ਦੇ ਖਲੋ ਕੇ ਨਹੀਂ ਉਹਨਾਂ ਦਾ ਕੁਝ ਸਬਰ ਸਕਦਾ ਇਸ ਕਰਕੇ ਕਾਗਜ਼ ਵਟਣੇ ਆ ਮੈਂ ਤਾਂ ਕਰਕੇ ਡੀਸੀ ਸਾਹਿਬ ਨੂੰ ਬੇਨਤੀ ਕਰ ਰਿਹਾ ਕਿ ਫਿਰ ਕਾਰੇ ਲਈ ਆਪਾਂ ਇਹਨਾਂ ਤਾਮਜਾਮ ਕਰਦੇ ਆਂ ਲੋਕਾਂ ਦੀ ਸਿਰਦਰਦੀ ਵਧਾਉਨੇ ਆਂ ਸਰਕਾਰ ਫਿਰ ਸਿੱਧਾ ਨੋਮੀਨੇਟ ਕਰੇ ਬੰਦੇ ਤੇ ਕੰਮ ਕਾਏ ਜੇ ਲੋਕਤੰਤਰ ਬਚਾਉਣਾ ਏ ਸਾਡਾ ਤੇ ਫਿਰ ਸਾਨੂੰ ਇਹ ਜਿਹੜੀਆਂ ਸਭ ਤੋਂ ਮੇਨ ਐਲੈਕਸ਼ਨ ਹੁੰਦੀ ਐ ಗ್ರಾಮ ਪੰਚਾਇਤ ਦੀ ਜਿਹੜੀ ਜੇਰੇ ਤੋਂ ਮੋਢ ਬਨਦਾ ਏ ਹਰ ਲੋਕਤੰਤਰ ਦਾ ਤੇ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਹੀਂ ਕਰਾਵਾਂਗੇ ਕਾਗਜ਼ ਵੱਢ ਕੇ ਕਰਾਵਾਂਗੇ ਫਿਰ ਇਹਦਾ ਕੋਈ ਫਾਇਦਾ ਨਹੀਂ ਜਿਹੜੀ ਇਲੈਕਸ਼ਨ ਇਹ ਲੰਗਾ ਸਾਡੇ ਟਾਈਮ ਦੇ ਹਾਂਜੀ 2013 ਦੇ ਵਿੱਚ 6 ਦੀਆਂ 6 ਪੰਚਾਇਤਾਂ 'ਚ ਇਲੈਕਸ਼ਨ ਹੋਈ ਸੀ ਕਿਸੇ ਦੇ ਕਾਗਜ਼ ਨਹੀਂ ਸੀ ਕੱਟੇ ਗਏ ਤੁਹਾਡੀ ਪਾਰਟੀ ਉਹਨੂੰ ਕਰਨਰ ਜੀ 6 ਪੰਚਾਇਤਾਂ ਦੇ ਭਰੇਗੇ ਹਾਂਜੀ 6 ਦੀਆਂ 6 ਪੰਚਾਇਤਾਂ ਦੇ ਵਿੱਚ ਅਸੀਂ ਆਪਣੇ ਕੈਂਡੀਡੇਟ ਦੇ ਕੇ ਬਿਲਕੁਲ ਪੀਸਫੁੱਲ ਚੱਲ ਰਿਹਾ ਜੀ ਤੁਸੀਂ ਸਾਰਾ ਤੁਸੀਂ ਦੇਖ ਹੀ ਲਿਆ ਹੈ ਆਲਰੇਡੀ ਔਰ ਕਲਾਨੌਰ ਦੇ ਵਿੱਚ ਮੇਰੇ ਨਾਲ ਡੀਐਸਪੀ ਕਲਾਨੌਰ ਸ਼੍ਰੀ ਗੁਰਵਿੰਦਰ ਚੰਦੀ ਸਾਹਿਬ ਨੇ ਉਹਨਾਂ ਦੇ ਨਾਲ ਐਸਐਸਓ ਸਾਹਿਬ ਵੀ ਇੱਥੇ ਨੇ ਔਰ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਨਾਮਿਨੇਸ਼ਨਸ ਦੀ ਪ੍ਰਕਿਰਿਆ ਜਿਹੜੀ ਉਹ ਚੱਲ ਰਹੀ ਹੈ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈਗੀ ਆ ਉਹ ਸਮੱਸਿਆ ਨਹੀਂ ਹੈਗੀ ਇੱਥੇ ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਸਪੈਸ਼ਲ ਨਾਕਾਬੰਦੀਆਂ ਐਂਡ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਡਿਪਲੋਏਟ ਕੀਤੀਆਂ ਨੇ ਮਾਰਯੋਗ ਐਸਐਸਪੀ ਗੁਰਰਾਜਪੁਰ ਸਾਹਿਬ ਵੱਲੋਂ ਔਰ ਸਾਰਾ ਕੁਝ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਜੀ 18 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਲੋਕਾਂ ਕੋਲ ਸਹਿਯੋਗ ਬਿਲਕੁਲ ਅਸੀਂ ਸਾਰੇ ਲੋਕਾਂ ਨੂੰ ਇਹ ਹੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿ ਵਧੀਆ ਤਰੀਕੇ ਦੇ ਨਾਲ VOTING ਪ੍ਰਕਿਰਿਆ ਨੂੰ ਸਰੇਟੇਡਾਉਣ ਔਰ ਲੜਾਈ ਝਗੜੇ ਤੋਂ ਗਰੇਸ ਕਰ ਆਪਸੀ ਭਾਈਚਾਰਕ ਸੰਜ ਨੂੰ ਵਿਦਾਉਟ ਥੈਂਕ ਯੂ ਸਟਾਰਟ ਟੂ ਫਰਜਲ ਪਨਕੁਰਾ ਬਿਲਕੁਲ ਜੀ ਪ੍ਰਸ਼ਾਸਨ ਵਾਲੇ ਪਾਸਿਓ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ ਆਲਰੇਡੀ ਫੋਰਸ ਦੀਆਂ ਵੀ ਜਿਹੜੀਆਂ ਲਿਸਟਾਂ ਬਣ ਚੁੱਕੀਆਂ ਨੇ ਔਰ ਸਪੈਸ਼ਲ ਨਾਕਾਬੰਦੀ ਵੀ ਹੋਊਗੀ ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ ਉਹਦੇ ਵਿੱਚ ਔਰ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ ਜਿਹੜੀਆਂ ਚੋਣਾਂ ਉਹਨਾਂ ਨੂੰ ਸਰੇਟੇਡਾਏ ਜੀ ਸਰ ਇਹ ਲਾਸਟ ਕਿੰਨੇ ਵੇਲੇ ਟਾਈਮ ਬਦਾ ਹੈਗਾ ਅੱਜ ਦਾ ਕਹਿੰਦਾ ਜੀ 3 3 ਵਜੇ ਤੱਕ ਜੀ ਲਾ ਸਕਦੇ ਲੋਏ ਤੋਂ ਬਾਅਦ ਕਿਹਨੂੰ ਰੈਟ ਨਹੀਂ ਕੀਤਾ ਜਾਏ ਇਹ ਦੇਖੋ ਜੋ ਐਸ ਪਰ ਰੂਲ ਹੈਗਾ ਐਸ ਪਰ ਲਾ ਹੈਗਾ ਅਸੀਂ ਤਾਂ ਉਹਨੂੰ ਇੰਪੋਜ਼ ਕਰਨਾ ਹੈ ਜੀ